Prime Asia TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ jatinder pannu ਜੀ ਖਬਰਾਂ ਤੇ ਚਰਚਾ ਕਰਨਗੇ, ਆਪਾਂ ਉਹਨਾਂ ਦਾ ਕਰਦੇ ਹਾਂ ਜੀ ਸਵਾਗਤ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਆਨੰਦਪ੍ਰੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਘਰੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਗਏ ਨੇ ਤੇ ਬਾਹਰ ਆ ਕੇ ਉਹਨਾਂ ਨੇ ਕਿਹਾ ਕਿ ਇਹ ਇੱਕ ਆਮ ਮੀਟਿੰਗਾਂ ਵਰਗੀ ਮੀਟਿੰਗ ਸੀਗੀ, ਉਹਨਾਂ ਦੇ ਪਰਿਵਾਰਕ ਇਸ ਨੂੰ ਮੀਟਿੰਗ ਸਮਝਿਆ ਜਾਵੇ, ਨਾ ਕਿ ਉਹ ਕੋਈ ਉੱਥੇ ਹੋਰ ਕੋਈ ਗੱਲਬਾਤ ਕਰਨ ਵਾਸਤੇ ਗਏ ਸੀਗੇ। ਕੀ ਪੰਨੂ ਸਾਹਿਬ ਉੱਥੇ ਇਹੀ ਗੱਲਬਾਤ ਹੋਈ ਹੈ ਜਾਂ ਫਿਰ ਕੁਝ ਹੋਰ ਇਹ ਮੀਟਿੰਗਾਂ ਇਸ਼ਾਰੇ ਦਿੰਦੀਆਂ ਨੇ?
ਇਹ ਆਮ ਮਿਲਣੀਆਂ ਪਹਿਲਾਂ ਕਿਉਂ ਨਹੀਂ ਸੀ ਹੁੰਦੀਆਂ, ਹੁਣ ਕਿਉਂ ਹੋਣ ਲੱਗ ਪਈਆਂ? ਜਦੋਂ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਕੇ ਘਰ ਬਹਿ ਗਏ, ਕਦੇ ਬਿਕਰਮ ਸਿੰਘ ਮਜੀਠੀਆ ਚਲਾ ਗਿਆ ਮਿਲਣ, ਕਦੇ ਦਲਜੀਤ ਸਿੰਘ ਚੀਮਾ ਤੇ ਕਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀਂ ਚਲੇ ਗਏ। ਪਹਿਲਾਂ ਕਿਉਂ ਨਹੀਂ ਸੀ ਹੁੰਦੀਆਂ ਮਿਲਣੀਆਂ? ਹਰਜਿੰਦਰ ਸਿੰਘ ਧਾਮੀ ਬੜਾ ਚਿਰ ਤੱਕ ਇਸ ਪ੍ਰੈਸ਼ਰ ਥੱਲੇ ਕੰਮ ਕਰਦੇ ਰਹੇ ਕਿ ਕੋਈ ਰਾਹ ਨਿਕਲ ਆਵੇ, ਰਾਹ ਨਿਕਲ ਆਵੇ। ਜਦੋਂ ਵੇਖਿਆ ਕਿ ਰਾਹ ਤਾਂ ਨਿਕਲਦਾ ਨਹੀਂ, ਇੱਕ ਖਾਸ ਧਿਰ ਆ ਜਿਹੜੀ ਆਪਣੀਆਂ ਲੋੜਾਂ ਵਾਸਤੇ ਹਰਜਿੰਦਰ ਸਿੰਘ ਧਾਮੀ ਦੀ ਪੋਜੀਸ਼ਨ ਦਾਅ 'ਤੇ ਲਾ ਕੇ ਉਹਨਾਂ ਨੂੰ ਖਰਾਬ ਕਰ ਰਹੀ ਹੈ। ਉਦੋਂ ਉਹਨਾਂ ਨੇ ਆਖਿਆ ਕਿ ਹੁਣ ਮੈਥੋਂ ਨਹੀਂ ਨਿਭਾਇਆ ਜਾਂਦਾ, ਅਸਤੀਫਾ ਦੇ ਕੇ ਘਰ ਬਹਿ ਗਏ।
ਜੀ
ਸਾਰਾ ਜ਼ੋਰ ਉਹਨਾਂ ਲਾਇਆ ਸੀ ਕਿ ਕਿਸੇ ਤਰੀਕੇ ਜ਼ਿੰਮੇਵਾਰੀ ਨਿਭਾਈ ਜਾਵੇ। ਇਹ ਵੀ ਸਾਰਿਆਂ ਨੂੰ ਪਤਾ ਕਿ ਉਸ ਬੰਦੇ ਨੇ ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਪਣੀ ਗੱਡੀ ਵਾਸਤੇ ਤੇਲ ਤੱਕ ਨਹੀਂ ਲਿਆ, ਸਰਕਾਰੀ ਗੱਡੀ ਕਦੇ ਘਰ ਦੇ ਕੰਮਾਂ ਵਾਸਤੇ ਨਹੀਂ ਵਰਤੀ। ਇੱਥੇ ਤਾਂ ਲੋਕੀ ਬਹੁਤ ਕੁਛ ਹੋਰ ਕਰਦੇ ਆ ਸ਼੍ਰੋਮਣੀ ਕਮੇਟੀ ਦੀ ਪ੍ਰਾਪਰਟੀ ਦੇ ਨਾਲ, ਸ਼੍ਰੋਮਣੀ ਕਮੇਟੀ ਦੀ ਗੱਡੀਆਂ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਗੁਰੂ ਕੀ ਗੋਲਕ ਵਾਲੇ ਪੈਸੇ ਦੀ ਦੁਰਵਰਤੋਂ ਵੀ ਬਥੇਰੀ ਹੁੰਦੀ, ਕੀ ਕੁਛ ਨਹੀਂ ਹੁੰਦਾ ਪਿਆ। ਪਰ ਹਰਜਿੰਦਰ ਸਿੰਘ ਧਾਮੀ ਤੇ ਕਦੇ ਕੋਈ ਦੋਸ਼ ਨਹੀਂ ਸੀ ਲੱਗਾ। ਜਦੋਂ ਵੇਖਿਆ ਕਿ ਇਹ ਸਾਰਾ ਕੁਝ ਕੀਤਾ ਕਤਰਿਆ, ਅਖੀਰ ਉਹਨਾਂ ਦੀ ਸਾਰੀ ਉਮਰ ਦੀ ਜਿਹੜੀ ਬੜੀ ਬੜੀ ਇੱਜ਼ਤ ਉਹਨੂੰ ਖਰਾਬ ਕਰੂਗਾ, ਤੇ ਛੱਡ ਕੇ ਘਰ ਬੈਠ ਕੇ ਹੁਣੇ ਵਾਰੀ-ਵਾਰੀ ਉੱਥੇ ਜਾਂਦੇ ਪਏ ਨੇ। ਮੈਨੂੰ ਅੱਜ ਹੀ ਕਿਸੇ ਸੱਜਣ ਨੇ ਆਖਿਆ, ਕਹਿੰਦਾ ਕਈ ਦਿਨ ਹੋ ਗਏ ਆ ਤੁਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੇ ਹੁਕਮਨਾਮੇ ਤੇ ਉਦੋਂ ਬਾਅਦ ਦੀਆਂ ਘਟਨਾਵਾਂ ਦਾ ਜ਼ਿਕਰ ਕਰਨਾ ਹੀ ਛੱਡ ਦਿੱਤਾ। ਇਹਦੇ ਬਾਕੀ ਸਾਰੇ ਚੈਨਲ ਕਰਦੇ ਪਏ ਆ। ਸੋਸ਼ਲ ਮੀਡੀਆ ਦੇ ਉੱਤੇ ਵੀ ਜਿਹੜੇ ਜਿਹੜੇ ਟਿੱਪਣੀਆਂ ਕਰਨ ਵਾਲੇ ਲਗਾਤਾਰ ਇਹਨਾਂ ਮਾਮਲਿਆਂ ਤੇ ਡਿਬੇਟ ਚਲਾਉਂਦੇ ਪਏ, ਬਹਿਸ ਕਰਦੇ ਪਏ, ਤੁਸੀਂ ਇਹਨੂੰ ਛੱਡ ਕਿਉਂ ਦਿੱਤਾ? ਮੈਂ ਕਿਹਾ ਜੀ ਮੇਰਾ ਖਿਆਲ ਹੈ ਕਿ ਇਹ ਛੱਡ ਦੇਣ ਦਾ ਵਕਤ ਆ ਗਿਆ।
ਹੁਣ ਕਿਸੇ ਦੀ ਟਿੱਪਣੀ ਨਾਲ, ਕਿਸੇ ਦੀ ਬਹਿਸ ਨਾਲ, ਕਿਸੇ ਦੇ ਵਿਚਾਰ ਨਾਲ ਕੁਛ ਨਹੀਂ ਹੋਣ ਲੱਗਾ, ਕਿਉਂਕਿ ਜਿਹੜੀ ਧਿਰ ਨੇ ਆਪਣਾ ਅੜੀਅਲ ਰਵੱਈਆ ਅਜੇ ਤੱਕ ਨਹੀਂ ਛੱਡਿਆ, ਉਹਨਾਂ ਨੇ ਅੱਗੋਂ ਵੀ ਨਹੀਂ ਛੱਡਣਾ। ਉਹਨਾਂ ਦਾ ਪ੍ਰਧਾਨ ਆਪਣੀ ਟੀਮ ਨੂੰ ਪਾਸੇ ਬੈਠਾ ਵੀ ਪ੍ਰਧਾਨਗੀ ਛੱਡਣ ਤੋਂ ਬਾਅਦ ਵੀ ਪੂਰੀ ਤਰ੍ਹਾਂ ਪ੍ਰਧਾਨਗੀ ਨਾਲ ਚਲਾ ਰਿਹਾ। ਉਹ ਟੀਮ ਅਕਾਲ ਤਖਤ ਸਾਹਿਬ ਨੂੰ, ਅਕਾਲ ਤਖਤ ਸਾਹਿਬ ਦੀ ਸੱਤ ਮੈਂਬਰੀ ਕਮੇਟੀ ਨੂੰ ਔਰ ਸਮੁੱਚੇ ਤੌਰ ਦੇ ਉੱਤੇ Punjab ਦੇ ਲੋਕਾਂ ਨੂੰ ਧੋਖਾ ਦੇ ਕੇ ਆਪਣੀ ਭਰਤੀ ਦਾ ਕੰਮ ਕੰਪਲੀਟ ਕਰੀ ਜਾ ਰਹੀ ਹੈ। ਉਹਨਾਂ ਦਾ ਇੱਕ ਬੁਲਾਰਾ, ਇੱਕ ਸਾਬਕਾ ਮੰਤਰੀ ਲਗਾਤਾਰ ਦੱਸੀ ਜਾ ਰਿਹਾ ਸਾਡੀ ਭਰਤੀ ਹੁਣ ਇੰਨੇ ਲੱਖ ਹੋ ਗਈ, ਇੰਨੇ ਲੱਖ ਹੋ ਗਈ ਤੇ ਇੰਨੇ ਲੱਖ ਹੋ ਗਈ। ਤੇ ਫਿਰ ਅਕਾਲ ਤਖਤ ਦੀ ਸੱਤ ਮੈਂਬਰੀ ਕਮੇਟੀ ਜਿਹੜੀ ਉਹਦੇ ਜਿਵੇਂ ਕੰਮ ਕੀ ਰਹਿ ਗਿਆ? ਸਾਰਿਆਂ ਨੂੰ ਪਤਾ akali dal ਦੀਆਂ ਭਰਤੀਆਂ ਹੁਣ ਤੱਕ ਕਿੱਦਾਂ ਹੁੰਦੀਆਂ ਆਈਆਂ ਤੇ ਹੁਣ ਕਿੱਦਾਂ ਹੋ ਰਹੀਆਂ, ਇਹ ਵੀ ਲੋਕਾਂ ਨੂੰ ਪਤਾ। ਅਸੀਂ ਉਹਦੀ ਚਰਚਾ 'ਚ ਨਹੀਂ ਪੈਂਦੇ। ਸਵਾਲ ਤੇ ਇਹ ਹੈ ਕਿ ਐਡੀਆਂ ਵੱਡੀਆਂ ਵੱਡੀਆਂ ਘਟਨਾਵਾਂ ਹੋ ਗਈਆਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੀਤਾ ਕੀ? ਜੇ ਸ਼੍ਰੋਮਣੀ ਕਮੇਟੀ ਨੇ ਕੋਈ ਗਲਤ ਕੀਤਾ ਤੇ ਕਹਿ ਤਾ ਗਲਤ ਕੀਤਾ, ਪਰ ਉਹਨੂੰ ਰੋਕਣ ਵਾਸਤੇ ਕੋਈ ਯਤਨ ਨਹੀਂ ਕੀਤਾ। ਸ਼੍ਰੋਮਣੀ ਕਮੇਟੀ ਨੇ ਇੱਕ ਤਖਤ ਸਾਹਿਬ ਦੇ ਜਥੇਦਾਰ ਦੀ ਛੁੱਟੀ ਕਰਕੇ, ਬਰਖਾਸਤ ਕਰਕੇ ਘਰ ਬਿਠਾ ਤਾ, ਇੰਨਾ ਕਹਿ ਤਾ ਬਹੁਤ ਗਲਤ ਕੀਤਾ, ਜ਼ਲੀਲ ਕਰਕੇ ਬੰਦੇ ਕੱਢ ਰਹੇ ਨੇ, ਤਖਤਾਂ ਦੇ ਜਥੇਦਾਰਾਂ ਨੂੰ ਜ਼ਲੀਲ ਕੀਤਾ ਜਾ ਰਿਹਾ। ਜੇ ਜ਼ਲੀਲ ਕੀਤਾ ਜਾ ਰਿਹਾ ਤੇ ਗਿਆਨੀ ਰਘਬੀਰ ਸਿੰਘ ਜੀ ਤੁਸੀਂ ਇੱਥੇ ਦਖਲ ਦਿੰਦੇ ਕਿਉਂ ਨਹੀਂ? ਦਿੱਤਾ ਕੋਈ ਨਹੀਂ। ਇਹ ਵੀ ਆਖਿਆ ਕਿ ਤਖਤਾਂ ਦੇ ਜਥੇਦਾਰਾਂ ਦੀ ਪੜਤਾਲ ਕਰਾਉਣ ਦਾ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਕੋਈ ਨਹੀਂ ਗਾ, ਪਰ ਜਿਹੜੇ ਕਰਦੇ ਪਏ ਉਹਨਾਂ ਦੇ ਖਿਲਾਫ ਕਾਰਵਾਈ ਤਾਂ ਕੀਤੀ ਕੋਈ ਨਾ। ਤੁਸੀਂ ਤੇ ਦੋ ਦਸੰਬਰ ਨੂੰ ਆਖਿਆ ਸੀ ਕਿ ਇੱਥੇ ਉਹ ਵੀ ਬੰਦੇ ਬੈਠੇ ਆ ਜਿਹੜੇ ਕਹਿੰਦੇ ਤਖਤਾਂ ਦੇ ਜਥੇਦਾਰ ਸਾਡੇ ਤਨਖਾਹਦਾਰ ਮੁਲਾਜ਼ਮ ਨੇ, ਇਹਨਾਂ ਨੂੰ ਗਲੋਂ ਫੜ ਕੇ ਬਾਹਰ ਕੱਢੋ। ਜੇ ਤੁਹਾਨੂੰ ਇਹ ਪਤਾ ਕਿ ਉਹ ਬੰਦੇ ਇੱਥੇ ਬੈਠੇ ਆ, ਤੁਸੀਂ ਉਹਨਾਂ ਦੇ ਖਿਲਾਫ ਹੁਣ ਤੱਕ ਕੀ ਕਾਰਵਾਈ ਕੀਤੀ? ਹੁਣ ਸਾਨੂੰ ਇਹ ਪਤਾ ਕਿ ਗਿਆਨੀ ਰਘਬੀਰ ਸਿੰਘ ਹੋਰੀਂ ਇੱਥੇ ਘੱਟ ਮਿਲਦੇ, ਵਿਦੇਸ਼ ਵਿੱਚ ਜ਼ਿਆਦਾ ਹੁੰਦੇ ਆ। ਉਹ ਵਿਦੇਸ਼ ਵਿੱਚ ਰਹਿੰਦੇ ਆ, ਜਿੱਦਣ ਉਹ ਥੋੜ੍ਹਾ ਜਿਹਾ ਸਖਤ ਬਿਆਨ ਦਿੰਦੇ ਆ, ਜਿਹੜੀ ਧਿਰ ਤੱਕ ਅਜੇ ਤੱਕ ਮੈਨਾ ਮਾਨੂ ਦੀ ਰੱਟ 'ਤੇ ਖੜ੍ਹੀ ਆ, ਉਹਨਾਂ ਦੇ ਚਾਰ ਪੰਜ ਬੰਦੇ ਇਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਆ, ਸਿੱਧੇ ਤੌਰ 'ਤੇ ਜਥੇਦਾਰ ਸਾਹਿਬ ਦੀ ਇੱਜ਼ਤ ਨੂੰ ਹੱਥ ਪਾਉਂਦੇ ਆ, ਬੜੀਆਂ ਘਟੀਆ ਕਿਸਮ ਦੀਆਂ ਟਿੱਪਣੀਆਂ ਕਰਨ ਤੱਕ ਤੁਰ ਜਾਂਦੇ। ਉਹ ਟਿੱਪਣੀਆਂ ਅਜੇ ਉਸ ਹੱਦ ਤੱਕ ਨਹੀਂ ਗਈਆਂ ਜਿਹੜੀਆਂ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਦਿਵਾਉਣ ਤੱਕ ਪਹੁੰਚ ਗਈਆਂ ਸੀ। ਉਹਦੇ ਖਿਲਾਫ ਬਹੁਤ ਜ਼ਿਆਦੀਆਂ ਸੀ। ਪਰ ਜਿੱਦਣ ਗਿਆਨੀ ਹਰਪ੍ਰੀਤ ਸਿੰਘ ਨੇ ਰੋ ਰੋ ਕੇ ਅਸਤੀਫਾ ਦਿੱਤਾ ਸੀ ਪਹਿਲੀ ਵਾਰ, ਉਸ ਦਿਨ ਗਿਆਨੀ ਰਘਬੀਰ ਸਿੰਘ ਨੇ ਇਹ ਆਖਿਆ ਸੀ ਕਿ ਇਕੱਲਾ ਗਿਆਨੀ ਹਰਪ੍ਰੀਤ ਸਿੰਘ ਨਹੀਂ, ਸਾਡੇ ਉੱਤੇ ਵੀ ਹਮਲਾ ਹੋ ਰਿਹਾ, ਸਾਡੀ ਵੀ ਰੈਕੀ ਕੀਤੀ ਗਈ, ਬਹੁਤ ਕੁਛ ਇਹਨਾਂ ਨੇ ਆਖਿਆ ਸੀ। ਫਿਰ ਇਹ ਬੋਲਦੇ ਕਿਉਂ ਨਹੀਂ? ਇਹ ਤੋਂ ਲੱਗਦਾ ਇਹ ਆ ਕਿ ਉਹ ਅਜੇ ਤੱਕ ਚੌਕ ਵਿੱਚ ਖੜ੍ਹੇ ਸੋਚਦੇ ਮੈਂ ਆਹ ਕਰਾਂ, ਉਹ ਕਰਾਂ, ਉਹ ਕਰਾਂ, ਆਹ ਕਰਾਂ। ਉਹ ਨਾ ਸਿੰਘ ਸਾਹਿਬਾਨ ਦੀ ਮੀਟਿੰਗ ਸੱਦ ਰਿਹਾ। ਤੀਸਰੇ ਦਿਨ ਉੱਠ ਕੇ ਵਿਦੇਸ਼ ਨੂੰ ਤੁਰ ਜਾਂਦੇ। ਲੋਕੀ ਜਾਣਨਾ ਚਾਹੁੰਦੇ ਆ ਕਿ ਜਥੇਦਾਰ ਸਾਹਿਬ, ਵਿਦੇਸ਼ ਵਿੱਚ ਏਡਾ ਕੀ ਜ਼ਰੂਰੀ ਕੰਮ ਹੈ ਜਿੱਥੇ ਤੁਸੀਂ ਮੁੜ ਮੁੜ ਕੇ ਜਾਂਦੇ ਹੋ? ਉੱਥੇ ਕੌਣ ਨੇ ਤੁਹਾਡੇ ਕੋਲ ਸਲਾਹਕਾਰ ਬੈਠੇ ਜਿਨ੍ਹਾਂ ਨਾਲ ਸਲਾਹ ਕਰਨ ਜਾਂਦੇ ਹੋ? ਜਦੋਂ ਤੁਸੀਂ ਜਾਂਦੇ ਹੋ, ਚਾਰ ਵੀਡੀਓ ਤੁਹਾਡੇ ਖਿਲਾਫ ਹੋਰ ਆ ਜਾਂਦੀਆਂ, ਪੰਜ ਲੋਕੀ ਟਿੱਪਣੀਆਂ ਤੁਹਾਡੇ ਖਿਲਾਫ ਕਰ ਦਿੰਦੇ। ਤੁਸੀਂ ਇੱਥੇ ਬੈਠ ਕੇ ਜੋ ਨਿਬੇੜਨਾ ਨਿਬੇੜ ਦਿਓ, ਪਰ ਜਥੇਦਾਰ ਸਾਹਿਬ ਅਜੇ ਨਿਬੇੜ ਨਹੀਂ ਰਹੇ। ਇਸ ਕਰਕੇ ਇਹਦੇ ਉੱਤੇ ਹੁਣ ਸਾਨੂੰ ਚਰਚਾ ਕਰਨੀ ਛੱਡ ਦੇਣੀ ਚਾਹੀਦੀ ਹੈ। ਜਿੱਦਣ ਉਹ ਕੁਛ ਕਰਨਗੇ ਉਦੋਂ ਚਰਚਾ ਕਰ ਲਾਂਗੇ, ਓਨਾ ਚਿਰ ਕਾਹਦੀ ਹੈ। ਗਿਆਨੀ ਰਘਬੀਰ ਸਿੰਘ ਅੱਜ ਜਾ ਕੇ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਮਿਲ ਆਏ, ਬਥੇਰਾ, ਇਹ ਤੋਂ ਵੱਧ ਕੋਈ ਚਰਚਾ ਦੀ ਲੋੜ ਜਾਪਦੀ ਨਹੀਂ।
ਜੀ ਪੰਨੂ ਸਾਹਿਬ, ਪਰ ਜਿਹੜਾ ਅਗਲਾ ਮਾਮਲਾ ਉਹ 'ਤੇ ਤਾਂ ਚਰਚਾ ਕਰਨੀ ਬਣਦੀ ਹੈ। Punjab ਸਰਕਾਰ ਵੱਲੋਂ ਨਸ਼ੇ ਦੀ ਰੋਕਥਾਮ ਦੇ ਲਈ ਲਗਾਤਾਰ ਮੀਟਿੰਗਾਂ ਕੀਤੀ ਜਾ ਰਹੀਆਂ ਨੇ, ਚਿਹਰਾ ਮੋਹਰਾ ਬਦਲਣ ਦੀ ਕੋਸ਼ਿਸ਼ਾਂ ਨੇ, ਲਗਾਤਾਰ ਅਫਸਰਾਂ ਦੀ ਜਿਹੜੀ ਬਦਲੀ ਹੋ ਰਹੀ ਹੈ, ਸਸਪੈਂਡ ਵੀ ਹੋ ਰਹੇ ਨੇ, ਪਰ ਨਾਲੋਂ ਨਾਲ ਵਿਰੋਧੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਤੇ ਇਲਜ਼ਾਮ ਵੀ ਲੱਗ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਰੇ ਮਾਮਲੇ ਤੇ?
ਦੇਖੋ, ਇਹ ਮਾਮਲਾ ਲੰਮਾ ਹੈ। ਪਹਿਲੀ ਗੱਲ ਤਾਂ ਇਹ ਕਿ ਅਫਸਰ ਸਸਪੈਂਡ ਹੋ ਰਹੇ, ਬਹੁਤ ਛੋਟੇ ਪੱਧਰ ਵਾਲੇ ਹੋ ਰਹੇ, ਕਿਸੇ ਵੱਡੀ ਮੱਛੀ ਨੂੰ ਅਜੇ ਤੱਕ Punjab ਸਰਕਾਰ ਨੇ ਹੱਥ ਨਹੀਂ ਪਾਇਆ। ਉਹ ਵੱਡੀਆਂ ਮੱਛੀਆਂ ਕਿਹੜੀਆਂ ਜਿਹੜੀਆਂ ਇਸ ਕਾਰੋਬਾਰ ਨਾਲ ਜੁੜੀਆਂ, Punjab ਸਰਕਾਰ ਨੂੰ ਵੀ ਪਤਾ ਤੇ Punjab ਦੇ ਲੋਕਾਂ ਨੂੰ ਵੀ ਪਤਾ। ਦੂਸਰੀ ਗੱਲ ਇਹ ਕਿ ਜਿਹੜੀ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਪੰਜ ਮੰਤਰੀਆਂ ਦੀ, ਮੈਨੂੰ ਉਸ ਕਮੇਟੀ ਦੇ ਉੱਤੇ ਕਿਸੇ ਕਿਸਮ ਦਾ ਕੋਈ ਸ਼ੱਕ ਨਹੀਂ। ਕੀ ਸ਼ੱਕ ਕਰਾਂਗੇ ਅਸੀਂ? ਹਰਪਾਲ ਸਿੰਘ ਚੀਮਾ ਦੇ ਉੱਤੇ ਕੋਈ ਸ਼ੱਕ ਨਹੀਂ ਕਰ ਸਕਦਾ, ਅਮਨ ਅਰੋੜੇ 'ਤੇ ਕੋਈ ਸ਼ੱਕ ਨਹੀਂ ਕਰ ਸਕਦਾ, ਡਾਕਟਰ ਬਲਬੀਰ, ਮੈਂ ਕਹਿੰਦਾ ਸਾਰਿਆਂ ਦੇ ਉੱਤੇ ਅਸੀਂ ਸ਼ੱਕ ਦੇ ਚੱਕਰ 'ਚ ਨਹੀਂ ਪੈਂਦੇ। ਪਰ ਉਹਨਾਂ ਨੂੰ ਜਿੰਨਾ ਔਖਾ ਕੰਮ ਦਿੱਤਾ ਗਿਆ ਉਹ ਨਿਭਾਉਣ ਵਾਸਤੇ ਕਿ ਬਾਕੀ ਦੀ ਸਾਰੀ ਸਰਕਾਰੀ ਮਸ਼ੀਨਰੀ ਤਿਆਰ ਹੈ? ਸੌ ਸਵਾਲਾਂ ਦਾ ਸਵਾਲ ਇਹ ਕਿ ਪਿਛਲਿਆਂ ਤੇ ਕੀਤਾ ਕੱਖ ਨਹੀਂ। ਪਹਿਲਾਂ ਅਕਾਲੀ ਭਾਜਪਾ ਸਰਕਾਰ ਵੇਲੇ ਨਸ਼ਿਆਂ ਨੂੰ ਪ੍ਰਮੋਟ ਕੀਤਾ ਗਿਆ। ਸਾਨੂੰ ਇਹ ਚੇਤਾ ਰੱਖਣਾ ਚਾਹੀਦਾ ਕਿ ਜਦੋਂ ਅਰੁਣ ਜੇਤਲੀ ਦੋ ਹਜ਼ਾਰ ਚੌਦਾਂ 'ਚ ਅੰਮ੍ਰਿਤਸਰ ਤੋਂ ਹਾਰਿਆ ਸੀ ਕੈਪਟਨ ਅਮਰਿੰਦਰ ਸਿੰਘ ਨੂੰ, ਉਹਨੇ ਵੀ, ਉਹਦੀ ਪਤਨੀ ਨੇ ਵੀ ਆਖਿਆ ਸੀ ਅਸੀਂ ਹੁਣ ਵੇਖਾਂਗੇ ਅੰਮ੍ਰਿਤਸਰ 'ਚ ਡਰੱਗ ਕਿੱਦਾਂ ਵਿਕਦੇ। ਅਮਿਤ ਸ਼ਾਹ ਨੇ ਇੱਥੇ ਆ ਕੇ ਰੈਲੀ ਰੱਖ ਦਿੱਤੀ ਸੀ। ਉਹਨੇ ਆਖਿਆ ਸੀ ਮੈਂ ਇੱਥੇ ਰੈਲੀ ਕਰੂੰਗਾ ਅੰਮ੍ਰਿਤਸਰ 'ਚ, ਮੈਂ ਦੱਸੂੰਗਾ ਕੀ ਕੁਛ ਹੁੰਦਾ ਪਿਆ। ਉਸ ਰੈਲੀ ਤੋਂ ਬਾਅਦ ਅਮਰਿੰਦਰ ਸਿੰਘ ਨੇ ਬਰਾਬਰ ਤੇ ਰੈਲੀ ਰੱਖ ਦਿੱਤੀ। ਅਮਿਤ ਸ਼ਾਹ ਰੈਲੀ ਕਰਨ ਤੋਂ ਭੱਜ ਗਿਆ। ਉਹਨੇ ਆਖਿਆ ਸੀ ਮੈਂ ਡਰੱਗ ਦੇ ਖਿਲਾਫ ਕੰਪੇਨ ਚਲਾਊਂ। ਉਲਟਾ ਹੋਇਆ ਇਹ ਕਿ ਅਕਾਲੀ ਭਾਜਪਾ ਗੱਠਜੋੜ ਹੋਣ ਦੇ ਬਾਵਜੂਦ ਉਸ ਵਕਤ ਦੇ ਡਿਪਟੀ ਮੁੱਖ ਮੰਤਰੀ ਨੇ ਕੇਂਦਰ ਦੀ ਪਾਰਟੀ ਦੇ ਪ੍ਰਧਾਨ ਉਸ ਵਕਤ ਦੇ ਅਮਿਤ ਸ਼ਾਹ ਨੂੰ ਬਰਾਬਰ ਦਾ ਦਬਕਾ ਮਾਰਨ ਵਾਸਤੇ ਉਹਦੀ ਇੱਕ ਰੈਲੀ ਦੇ ਜਵਾਬ 'ਚ ਚਾਰ ਰੈਲੀਆਂ ਰੱਖਤੀਆਂ। ਚਾਰੇ ਰੈਲੀਆਂ ਪਾਕਿਸਤਾਨ ਨੂੰ ਜਾਂਦੇ ਲੰਘ ਗਿਆ, ਉਹਨਾਂ ਗੇਟਾਂ ਦੇ ਬਾਹਰ ਰੱਖੀਆਂ ਕਿ ਇੱਥੇ ਬਦਨਾਮੀ ਸਾਡੀ ਹੁੰਦੀ ਹੈ, ਗੇਟਾਂ 'ਤੇ ਤੁਹਾਡਾ ਕੰਟਰੋਲ ਹੈ, ਰੋਕਦੇ ਕਿਉਂ ਨਹੀਂ?
ਕੀ ਉੱਥੇ ਕੇਂਦਰ ਵਾਲਿਆਂ ਨੇ ਕੋਈ ਦਖਲ ਦਿੱਤਾ ਸੀ? ਔਰ ਚਾਰੇ ਥਾਵਾਂ 'ਤੇ ਇਹਨਾਂ ਦੀਆਂ ਜਿਹੜੀਆਂ ਰੈਲੀਆਂ ਆਈਆਂ, ਉਹਨਾਂ ਚਾਰੇ ਰੈਲੀਆਂ ਦੇ ਜਿਹੜੇ ਲੋਕ ਇਹਨਾਂ ਲਿਆਂਦੇ ਸੀ, ਉਹਨਾਂ ਦੀ ਬਾਹਰ ਅੰਦਰ ਵੜਨ ਲੱਗਿਆ, ਪੰਡਾਲ 'ਚ ਜਾਣ ਲੱਗਿਆ ਤਲਾਸ਼ੀ ਲਈ ਗਈ ਔਰ ਉੱਥੇ ਡਰੱਗ ਪੁੜੀਆਂ, ਚਿੱਟੇ ਦੀਆਂ ਪੁੜੀਆਂ, ਟੀਕੇ ਏਡੇ ਏਡੇ ਢੇਰ ਲੱਗ ਗਏ ਸੀ ਕਿ ਅਖਬਾਰਾਂ ਨੇ ਉਹ ਢੇਰ ਦੀਆਂ ਫੋਟੋ ਛਾਪੀਆਂ ਸੀ। ਇਹਨਾਂ ਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਸਾਡੀ ਬਦਨਾਮੀ ਹੁੰਦੀ ਹੈ। ਇਹਨਾਂ ਨੇ ਨਿੱਠ ਕੇ ਇਹੋ ਜਿਹੀ ਮੁਹਿੰਮ ਚਲਾਈ ਕਿ ਅਮਿਤ ਸ਼ਾਹ ਨੂੰ ਤੇ ਕੇਂਦਰ ਦੇ ਵਿੱਚ ਰਾਜ ਕਰਦੀ ਭਾਜਪਾ ਨੂੰ ਪੈਰ ਪਿੱਛੇ ਖਿੱਚਣੇ ਪਏ ਸੀ ਤੇ ਗੱਠਜੋੜ ਇਹਨਾਂ ਦਾ ਫਿਰ ਵੀ ਕਾਇਮ ਰਹਿ ਗਿਆ ਸੀ। ਜੇ ਹੁਣ bhagwant mann ਨੇ ਕਾਰਵਾਈ ਕਰਨੀ, ਪਹਿਲੀ ਗੱਲ ਤਾਂ ਇਹ ਦੱਸਣੀ ਚਾਹੀਦੀ ਹੈ ਕਿ ਤਿੰਨ ਸਾਲ ਤੱਕ ਤੁਸੀਂ ਕੁਝ ਕੀਤਾ ਕਿਉਂ ਨਹੀਂ। ਦੂਸਰਾ ਇਹ ਵਿੱਚੇ ਤੁਸੀਂ ਕਹਿ ਤਾ ਕਿ ਇਹਨਾਂ ਦੇ ਵਿਧਾਇਕਾਂ ਦੇ ਖਿਲਾਫ ਦੋਸ਼ ਲੱਗ ਰਹੇ। ਰੋਜ਼ ਹੀ ਇੱਕ ਨਵੀਂ ਗੱਲ ਸੁਣਨ ਨੂੰ ਸਾਨੂੰ ਮਿਲਦੀ ਹੈ, ਕਦੇ ਕਿਸੇ ਦੇ, ਕਦੇ ਕਿਸੇ ਦੇ, ਕਦੇ ਕਿਸੇ ਬੰਦੇ ਦੇ, ਕਦੇ ਕਿਸੇ ਬੀਬੀ ਦੇ। ਇਹ ਚੁਣੇ ਹੋਏ ਨੁਮਾਇੰਦਿਆਂ ਬਾਰੇ ਜੋ ਕੁਛ ਹੋ ਰਿਹਾ ਵਾ, ਤੁਹਾਨੂੰ ਇਹ ਵੀ ਬਦਨਾਮੀ ਦਿਸਦੀ ਹੈ ਤੁਹਾਡੀ ਸਰਕਾਰ ਦੀ ਕੀ ਹੋ ਰਹੀ ਹੈ। ਤੁਸੀਂ ਇਹਨੂੰ ਰੋਕਣ ਵਾਸਤੇ ਕੁਝ ਕਰ ਰਹੇ ਹੋ? ਇਹਨਾਂ ਚੋਂ ਕਿਸੇ ਨੂੰ ਕੋਈ ਨੱਥ ਪਾ ਰਹੇ ਹੋ? ਉਹ ਨਹੀਂ ਪਾ ਰਹੇ। ਅਖੀਰਲੀ ਗੱਲ ਮੈਂ ਕਹੂੰਗਾ, ਜੇ ਤੁਸੀਂ ਕਾਰਵਾਈ ਕਰਨੀ ਹੈ, ਅਕਾਲੀ ਭਾਜਪਾ ਸਰਕਾਰ ਦੇ ਹੁੰਦਿਆਂ ਅਜਨਾਲੇ ਵਾਲੇ ਐਮ ਐਲ ਏ ਨੇ, ਜਿਹੜਾ ਉਸ ਵਕਤ ਚੀਫ ਪਾਰਲੀਮੈਂਟਰੀ ਸੈਕਟਰੀ ਸੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਨਾਲ ਗੱਲ ਕੀਤੀ ਕਿ ਆਹ ਕੁਛ ਹੁੰਦਾ ਪਿਆ। ਬਾਦਲ ਸਾਹਿਬ ਬੜੇ ਚੁਸਤ ਸਨ, ਉਹਨਾਂ ਨੇ ਗੱਲ ਹੋਈ ਸੁਣ ਕੇ ਆਖਿਆ, ਕਾਕਾ ਜੀ ਮੈਨੂੰ ਇੱਕ ਲਿਖਤੀ ਨੋਟ ਬਣਾ ਕੇ ਭੇਜੋ। ਅੱਗੋਂ ਕਾਕਾ ਜੀ ਜਿਹੜਾ ਸੀ ਅਜਨਾਲੇ ਵਾਲਾ ਐਮ ਐਲ ਏ ਅਮਰਪਾਲ ਬੋਨੀ, ਉਹਨੇ ਲਿਖਤੀ ਨੋਟ ਬਣਾ ਕੇ ਡੀਓ ਬਣਾਤਾ, ਅੱਧ ਸਰਕਾਰੀ ਨੋਟ, ਉਹ ਸਰਕਾਰੀ ਕਾਗਜ਼ਾਂ 'ਤੇ ਚੜ੍ਹ ਗਿਆ। ਉਹ ਚਿੱਠੀ ਅੱਜ ਵੀ ਉਸ ਵਕਤ ਦੇ ਚੀਫ ਪਾਰਲੀਮੈਂਟਰੀ ਸੈਕਟਰੀ ਅਮਰਪਾਲ ਬੋਨੀ ਦੇ ਉਸ ਵਕਤ ਵਾਲੇ ਚੀਫ ਪਾਰਲੀਮੈਂਟਰੀ ਸੈਕਟਰੀ ਵਾਲੇ ਦਫ਼ਤਰ ਵਿੱਚ ਵੀ ਪਈ ਆ, ਮੁੱਖ ਮੰਤਰੀ ਦਫ਼ਤਰ ਵਿੱਚ ਵੀ ਪਈ ਆ, ਉਹਦੀ ਕਾਪੀ ਹਾਈ ਕੋਰਟ ਵਿੱਚ ਵੀ ਆ, ਤੁਹਾਡੇ ਐਡਵੋਕੇਟ ਜਨਰਲ ਕੋਲ ਵੀ ਆ। ਜਦੋਂ ਤੁਹਾਡੇ ਮੰਤਰੀ ਵੀ ਇਸ ਪੰਜ ਮੈਂਬਰੀ ਕਮੇਟੀ ਵਾਲੇ ਕਹਿੰਦੇ ਆ ਕਿ ਇਹ ਸਾਰਾ ਕੁਝ ਉਦੋਂ ਤੋਂ ਚੱਲਿਆ, ਕੱਢੋ ਉਹ ਚਿੱਠੀ, ਉਸ ਚਿੱਠੀ ਨੂੰ ਜਿਹੜੀ ਇਸ ਵੇਲੇ ਹਾਈ ਕੋਰਟ 'ਚ ਵੀ ਪੇਸ਼ ਹੋ ਚੁੱਕੀ, ਉਹਨੂੰ ਲਿਖ ਕੇ ਤੇ ਕਾਰਵਾਈ ਕਰੋ। ਹਾਂ ਸ਼ੁਰੂ, ਤੁਹਾਨੂੰ ਰੋਕਦਾ ਕੌਣ ਹੈ? ਕੀ ਤੁਸੀਂ ਕਰਨ ਨੂੰ ਤਿਆਰ? ਉਹ ਇੱਕ ਬੀਬੀ ਦੀ ਵੀਡੀਓ ਆਈ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਬੜੇ ਦੁਖੀ ਹੋਏ, ਜਿਹੜੀ ਕਹਿੰਦੀ ਮੈਂ ਚਿੱਟਾ ਵੇਚਦੀ ਵੇਚਦੀ ਰਹੂੰਗੀ। ਇਹੋ ਜਿਹੀਆਂ ਪਹਿਲਾਂ ਕਿੰਨੀਆਂ ਆਈਆਂ। ਨਿੱਠ ਕੇ ਜਿੱਥੇ ਕਿਸੇ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਚਿੱਟਾ ਵੇਚਣ ਨੂੰ, ਉਹਨਾਂ ਨੇ ਜਾ ਕੇ ਲੋਕਾਂ ਦੀ ਵੱਢ ਟੁੱਕ ਕੀਤੀ। ਇੱਕ ਪਿੰਡ ਦੇ ਵਿੱਚ ਬਠਿੰਡੇ 'ਚ ਨਸ਼ਾ ਵੇਚਣ ਤੋਂ ਰੋਕਣ ਵਾਲਿਆਂ ਦੇ ਘਰ ਸਾੜ ਦਿੱਤੇ ਗਏ, ਬਾਹਰੋਂ ਜਾ ਕੇ ਉਹਨਾਂ 'ਤੇ ਬੰਬ ਸੁੱਟੇ ਗਏ। ਹਾਂ, ਕਾਰਵਾਈ ਕਰਨੀ ਹੋਵੇ ਕਰੋ। ਹਾਂ, ਹੁਣ ਯੂਪੀ ਦੀ ਵੇਖੋ ਵੀ ਕਿ ਤਿੰਨਾਂ ਚੌਂ ਜਣਾਂ ਦੇ ਘਰ ਢਾਹ ਤੇ, ਪਰ ਘਰ ਢਾਉਣ ਦੀ ਤੁਸੀਂ ਇਹ ਕੰਪੇਨ ਲਗਾਤਾਰ ਜਾਰੀ ਰੱਖੋਗੇ? ਰੱਖਦੇ ਤਾਂ ਤੁਸੀਂ ਹੈ ਕੋਈ ਨਹੀਂ। ਜੇ ਚਾਰ ਦਿਨ ਦੀ ਗੱਲ ਕਰਨੀ ਤਾਂ ਉਹਦਾ ਫਾਇਦਾ ਕੋਈ ਨਹੀਂ। ਕੈਪਟਨ ਅਮਰਿੰਦਰ ਸਿੰਘ ਨੇ ਵੀ ਸਹੁੰ ਖਾਧੀ ਸੀ, ਜੇ ਸਹੁੰ ਖਾਧੀ ਹੈ ਤਾਂ ਕੁਝ ਕਰਕੇ ਵਿਖਾਓ, ਨਹੀਂ ਤਾਂ ਇਹ ਖਿਆਲ ਰੱਖੋ ਕਿ ਪਹਿਲੇ ਇਹਨਾਂ ਗੱਲਾਂ ਦਾ ਕਰਕੇ ਹੀ ਡੁੱਬ ਗਏ ਸੀ। ਤੇ ਸਮਾਂ ਤੁਹਾਡੇ ਕੋਲ ਵੀ ਦੋ ਸਾਲਾਂ ਦਾ ਨਹੀਂ, ਸਿਰਫ ਇੱਕ ਸਾਲ ਦਾ ਵਾ, ਅਖੀਰਲੇ ਸਾਲ ਤੋਂ ਕਿਸੇ ਨੇ ਸੁਣਨੀ ਨਹੀਂ। ਜੇ ਕੁਝ ਕਰਨਾ ਕਰਕੇ ਵਿਖਾਓ, ਨਹੀਂ ਤੇ ਲੋਕ ਵਿਖਾ ਦੇਣਗੇ।
ਜੀ ਪੰਨੂ ਸਾਹਿਬ, ਹੁਣ ਜਿਹੜੇ ਫਰਜ਼ੀ ਟਰੈਵਲ ਏਜੰਟ ਨੇ, ਇਮੀਗ੍ਰੇਸ਼ਨ ਵਾਲੇ ਨੇ, ਉਹਨਾਂ ਤੇ ਲਗਾਤਾਰ ਕਾਰਵਾਈ 'ਚ ਸਕੰਜਾ ਕੱਸਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਈਡੀ ਕਾਰਵਾਈਆਂ ਕਰ ਰਹੀ ਹੈ, ਦੂਸਰੇ ਪਾਸੇ Punjab ਪੁਲਿਸ ਵੱਲੋਂ ਵੀ ਕਈ ਮਾਮਲੇ ਜਿਹੜੇ ਉਹ ਦਰਜ ਹੋ ਰਹੇ ਨੇ। ਕੀ ਇਹ ਕਾਰਵਾਈ ਜਿਹੜੀ ਹੈ ਜਿਸ ਤਰ੍ਹਾਂ ਹੋਣੀ ਚਾਹੀਦੀ ਹੈ ਉਸੇ ਤਰ੍ਹਾਂ ਹੋ ਰਹੀ ਹੈ, ਜਾਂ ਫਿਰ ਇਹ ਕੁਝ ਦਿਨਾਂ ਦੇ ਲਈ ਸਿਰਫ ਗੋਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਹੈ?
ਮੈਂ ਇਸ ਗੱਲ ਨੂੰ ਤਾਂ ਠੀਕ ਸਮਝਦਾ ਕਿ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ, ਇਹਨੂੰ ਵੀ ਠੀਕ ਸਮਝਦਾ ਕਿ ਐਨਫੋਰਸਮੈਂਟ ਡਾਇਰੈਕਟੋਰੇਟ ਹਰਕਤ ਵਿੱਚ ਆਇਆ, ਈਡੀ ਵਾਲਿਆਂ ਨੇ ਆ ਕੇ ਕਾਰਵਾਈ ਸ਼ੁਰੂ ਕੀਤੀ। Punjab ਪੁਲਿਸ ਦੀ ਕਾਰਵਾਈ Punjab ਤੱਕ ਸੀਮਤ ਹੈ ਜਾਂ ਕਦੇ ਕਦਾਈ ਕਿਸੇ ਡਿਪੋਰਟ ਹੋ ਕੇ ਆਏ ਮੁੰਡੇ ਦੀ ਸ਼ਿਕਾਇਤ ਦੇ ਉੱਤੇ ਹਰਿਆਣੇ 'ਚ ਜਾ ਕੇ ਕੋਈ ਟਰੈਵਲ ਏਜੰਟ ਫੜਿਆ ਤੇ ਹਰਿਆਣੇ ਵਾਲਿਆਂ ਨੇ ਇੱਥੇ ਆ ਕੇ ਫੜਿਆ, ਇਹ ਤਾਂ ਇੱਥੋਂ ਤੱਕ ਸੀਮਤ ਹੈ, ਇਹਦੋਂ ਅੱਗੇ ਨਹੀਂ ਵੱਧ ਰਿਹਾ। ਬਹੁਤ ਕੁਛ ਹੋਰ ਕਰਨ ਦੀ ਲੋੜ ਹੈ ਜਿਹਨਾਂ ਨਹੀਂ ਕੀਤਾ ਜਾ ਰਿਹਾ। ਜਿਹੜੇ ਈਡੀ ਵਾਲੇ ਨੇ, ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਫਰਮਾਂ ਜਿਨ੍ਹਾਂ ਦੇ ਕਈ ਕਈ ਸੂਬਿਆਂ ਦੇ ਵਿੱਚ ਦਫ਼ਤਰ ਨੇ, ਉਹਨਾਂ ਦੇ ਉੱਤੇ ਛਾਪੇ ਮਾਰੇ ਆ, ਕਾਰਵਾਈ ਕੀਤੀ ਹੈ, ਬੰਦੇ ਵੀ ਫੜੇ ਆ। ਦੋਵਾਂ ਦਾ ਕੰਮ ਵੱਖੋ ਵੱਖਰਾ। ਪੁਲਿਸ ਦਾ ਕੰਮ ਕ੍ਰਾਈਮ ਯਾਨੀ ਅਪਰਾਧ ਰੋਕਣਾ, ਔਰ ਉਹਨਾਂ ਅਪਰਾਧਾਂ ਦੇ ਵਿੱਚ ਕਿਸੇ ਵੀ ਕਿਸਮ ਦਾ ਅਪਰਾਧ ਹੋਵੇ ਰੋਕਣ ਦੀ ਮੁੱਖ ਤੌਰ 'ਤੇ ਜ਼ਿੰਮੇਵਾਰੀ ਸੂਬੇ ਦੀ ਪੁਲਿਸ ਦੀ ਹੁੰਦੀ ਹੈ ਤੇ ਉਹ Punjab ਪੁਲਿਸ ਨੂੰ ਆਪਣੀ ਨਿਭਾਉਣੀ ਚਾਹੀਦੀ ਹੈ। ਕਹਿੰਦੇ ਆ ਨਿਭਾਉਂਦੀ ਪਈ, ਕਿੰਨੀ ਨਿਭਾਉਂਦੀ ਪਈ ਮੈਨੂੰ ਅਜੇ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ, ਨਤੀਜੇ ਆਉਣਗੇ ਤੇ ਪਤਾ ਲੱਗੂਗਾ। ਗੱਲੀਂ ਬਾਤੀਂ ਤੇ ਅੱਗੇ ਵੀ ਬਥੇਰਾ ਕੁਝ ਕਰ ਦਿੱਤੇ ਰਹੇ। ਇਹ ਹੁਣ ਟਰੈਵਲ ਏਜੰਟਾਂ ਨੂੰ ਫੜਦੇ ਪਏ ਨੇ, ਟਰੈਵਲ ਏਜੰਟਾਂ ਨੂੰ ਨਾ ਕਿ ਇਮੀਗ੍ਰੇਸ਼ਨ ਏਜੰਟਾਂ ਨੂੰ ਫੜਦੇ ਪਏ ਨੇ। ਉਹਨਾਂ ਵਿੱਚੋਂ ਕਈ ਇਮੀਗ੍ਰੇਸ਼ਨ ਏਜੰਟ ਤੇ ਏਡੇ ਘਾਊਂ ਕੱਪ ਹੈ। ਇੱਥੇ ਇੱਕ ਬੰਦਾ ਪੂਰੇ ਪੂਰੇ ਸਫੇ ਦੇ ਇਸ਼ਤਿਹਾਰ ਦਿੰਦਾ ਰਿਹਾ ਤੇ ਫਿਰ ਕਹਿੰਦੇ ਅੱਠ ਨੌ ਸੌ ਕਰੋੜ ਰੁਪਈਆ ਕਮਾ ਕੇ ਤੇ ਕੈਨੇਡਾ 'ਚ ਜਾ ਕੇ ਬਹਿ ਗਿਆ ਤੇ ਮੁੜ ਕੇ ਉੱਥੇ ਹੀ ਰਹਿ ਗਿਆ। ਉਹਨੇ ਕਿੰਨੇ ਦੇਸ਼ਾਂ ਵਿੱਚ ਇਹੋ ਜਿਹੇ ਮੁੰਡੇ ਕੁੜੀਆਂ ਪਹੁੰਚਾਏ ਜਿਹੜੇ ਉੱਥੇ ਬੈਠੇ ਮੱਥੇ 'ਤੇ ਹੱਥ ਮਾਰ ਕੇ ਰੋਂਦੇ ਆ, ਮਾਪਿਆਂ ਨੂੰ ਵੀ ਡੋਬਤਾ, ਆਪ ਵੀ ਡੁੱਬੇ ਪਏ। ਜਦੋਂ ਉਹ ਸਾਰਾ ਕੁਝ ਕਰਦਾ ਸੀ ਉਦੋਂ ਹਰੀ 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 ਹੁੰਦੀ ਸੀ, ਉਹ ਹਰੀ ਸਿਮਰਨ ਬਸ ਚੱਲਦਾ ਰਿਹਾ, ਉਹਦੇ ਖਿਲਾਫ ਕਾਰਵਾਈ ਕਿਸੇ ਦੇ ਕੋਈ ਕਿਉਂ ਨਹੀਂ ਹੋਈ? ਹੁਣ ਵੀ ਉਹੋ ਜਿਹੇ ਕੁਛ ਹੈਗੇ ਨੇ ਅੱਜ ਜਿਨ੍ਹਾਂ ਨੂੰ ਇਹ ਫੜਦੇ ਪਏ, ਜਿਹੜੇ ਵੱਡੇ ਚੋਰ ਦੱਸੇ ਜਾਂਦੇ ਆ। ਇਹਨਾਂ ਦੀਆਂ ਬਾਕੀ ਚੀਜ਼ਾਂ ਪੜਤਾਲ ਕਰਦੇ ਪਏ। ਜਰਾ ਇਹਨਾਂ ਦੇ ਟੈਲੀਫੋਨ ਜਿਹੜੇ ਉਹ ਚੈੱਕ ਕਰਾ ਲਓ ਕਿ ਉਹ ਕਿੰਨੇ ਟੈਲੀਫੋਨ ਉਹਨਾਂ ਦੇ ਪੁਲਿਸ ਅਫਸਰਾਂ ਨਾਲ, ਸਿਵਲ ਅਫਸਰਾਂ ਨਾਲ ਤੇ ਚੁਣੇ ਹੋਏ ਸਿਆਸੀ ਲੀਡਰਾਂ ਨਾਲ ਲਿੰਕ ਜੁੜੇ ਸਨ ਔਰ ਇੱਕ ਇੱਕ ਦਿਨ 'ਚ ਕਿੰਨੀ ਕਿੰਨੀ ਵਾਰੀ ਕਾਲਾਂ ਹੁੰਦੀਆਂ ਸਨ। ਉਹਨਾਂ ਦਾ ਅੱਗਾ ਪਿੱਛਾ ਚੈੱਕ ਕਰਾਓ, ਫਿਰ ਪਤਾ ਲੱਗੂ ਕਿ ਉਹ ਇਕੱਲੇ ਨਹੀਂ ਸੀ ਖਾਂਦੇ, ਹਿੱਸਾ ਪੱਤੀ ਕਿੱਥੇ ਕਿੱਥੇ ਜਾਂਦਾ ਸੀ, ਕਿਹਦੇ ਕਿਹਦੇ ਨਾਲ ਵੰਡਦੇ ਸਨ। ਇਹ ਵੀ ਕੰਮ ਹੁੰਦਾ ਪਿਆ। ਜਿਹੜੀ ਐਨਫੋਰਸਮੈਂਟ ਡਾਇਰੈਕਟੋਰੇਟ ਉਹ ਜੁਰਮ ਹੁੰਦਾ ਰੋਕਣ ਵਾਲੀ ਨਹੀਂ, ਜੁਰਮ ਹੋਏ ਦੇ ਵਿੱਚ ਜਿਹੜੀ ਕੋਈ ਕਾਲੀ ਕਮਾਈ ਹੋਵੇ ਉਹਨੂੰ ਕਿਸੇ ਥਾਂ 'ਤੇ ਰੱਖਿਆ ਹੋਵੇ, ਲੁਕਾਇਆ ਹੋਵੇ, ਲਾਇਆ ਹੋਵੇ, ਜਾਂ ਮਨੀ ਲਾਂਡਰਿੰਗ ਕੀਤੀ ਹੋਵੇ, ਕਾਲੀ ਨੂੰ ਚਿੱਟੀ ਕੀਤੀ ਹੋਵੇ, ਉਹ ਸਾਰੇ ਕੁਝ ਨੂੰ ਰੋਕਣ ਦਾ ਕੰਮ ਉਹਦਾ, ਉਹ ਉਹਦੀ ਪੈੜ ਦੱਬਦੀ। ਉਹਨੇ ਆਪਣੇ ਤੌਰ 'ਤੇ ਸ਼ੁਰੂ ਕੀਤੀ। ਪੈੜ ਦੱਬਣ ਦਾ ਕੰਮ Punjab ਪੁਲਿਸ ਨੇ ਵੀ ਸ਼ੁਰੂ ਕੀਤਾ, ਉਹਨਾਂ ਨੇ ਵੀ ਕੀਤਾ, ਪਰ ਸਾਰਿਆਂ ਨੇ ਕੀਤਾ ਕਦੋਂ? ਜਦੋਂ ਡੋਨਲਡ ਟਰੰਪ ਨੇ ਆ ਕੇ ਸ਼ੀਸ਼ਾ ਵਿਖਾਤਾ। ਇਹੋ ਕਾਰਵਾਈ ਇਹਨਾਂ ਨੇ ਪਹਿਲਾਂ ਕਿਉਂ ਨਾ ਕੀਤੀ? ਜਦੋਂ ਸਾਰੀ ਦੁਨੀਆ 'ਚ ਭਾਰਤ ਦਾ ਨੱਕ ਵੱਢਿਆ ਗਿਆ, ਤੁਹਾਡੇ ਘਰ ਉਹਨਾਂ ਨੇ ਬੱਸਾਂ ਤੇ ਟਰੱਕ ਨਹੀਂ, ਜਹਾਜ਼ ਲੱਦ ਲੱਦ ਕੇ ਭੇਜ ਦਿੱਤੇ ਮੁੰਡੇ ਵੀ ਆਹ ਚੱਕ ਲਓ ਤੁਹਾਡੇ। ਜਦੋਂ ਤੁਹਾਡੇ ਮੁੰਡਿਆਂ ਨੂੰ ਤੇ ਕੁੜੀਆਂ ਨੂੰ ਉੱਥੋਂ ਘੇਰ ਕੇ ਅਮਰੀਕਾ ਤੋਂ ਜਾ ਕੇ ਪਨਾਮਾ ਦੇ ਵਿੱਚ ਕੈਦ ਕਰਤਾ, ਉਹ ਸ਼ੀਸ਼ਿਆਂ ਦੇ ਉੱਤੇ ਲਿਖ ਲਿਖ ਕੇ ਲਾਉਂਦੇ ਰਹੇ, please help me, please help us, ਅਸੀਂ ਫਸ ਗਏ ਹਾਂ, ਅਸੀਂ ਇੰਡੀਅਨ ਹਾਂ। ਇਹ ਸਾਰਾ ਕੁਝ ਜਲੂਸ ਕਢਵਾਉਣ ਤੋਂ ਬਾਅਦ ਹੁਣ ਸਰਕਾਰ ਹਰਕਤ ਵਿੱਚ ਆਈ ਆ। ਇਹ ਪਹਿਲਾਂ ਕਿਉਂ ਨਾ ਆਈ? ਤੁਸੀਂ ਕਾਹਦੇ ਵਿੱਚ ਸੀ? ਇਹ ਪੁਲਿਸ ਹੋਵੇ ਜਾਂ ਐਨਫੋਰਸਮੈਂਟ ਡਾਇਰੈਕਟੋਰੇਟ ਹੋਵੇ ਜਾਂ ਕੇਂਦਰ ਸਰਕਾਰ ਹੋਵੇ, ਇਹ ਸਾਰੇ ਦੇ ਸਾਰੇ ਲੋਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਾਲੇ ਨਹੀਂ ਕਿ ਅੱਗ ਲੱਗੀ ਤੋਂ ਤੁਰਨਾ। ਇਹਨਾਂ ਦਾ ਕੰਮ ਪਹਿਲਾਂ ਕੁਛ ਕਰਨ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ। ਤੁਸੀਂ ਇਹ ਪੁੱਛਿਆ ਕਿ ਤੁਹਾਡੇ ਹਾਈ ਕਮਿਸ਼ਨਾਂ 'ਚ ਬਾਹਰ ਕੀ ਕੁਛ ਹੁੰਦਾ ਪਿਆ, ਕਿਹੜੇ ਕਿਹੜੇ ਹਾਈ ਕਮਿਸ਼ਨ ਦੇ ਵਿੱਚ ਕਿਹੜੇ ਕਿਹੜੇ ਤੁਹਾਡੇ ਟਾਊਟ ਨੇ, ਕਿਹੜੇ ਕਿਹੜੇ ਏਜੰਟ ਨੇ, ਉੱਥੇ ਜਾ ਕੇ ਲੋਕਾਂ ਤੋਂ ਪੁੱਛ ਲਓ, ਚੁਟਕੀਆਂ 'ਚ ਦੱਸ ਦੇਣਗੇ। ਕਈ ਏਜੰਟ ਇਹੋ ਜਿਹੇ ਆ ਜਿਹੜੇ ਬਾਹਰ ਖਲੋ ਕੇ ਭਾਰਤ ਸਰਕਾਰ ਦੇ ਖਿਲਾਫ ਨਾਅਰੇ ਮਾਰਦੇ ਆ ਤੇ ਰਾਤ ਨੂੰ ਉੱਥੇ ਜਾ ਕੇ ਕਿਸੇ ਨਾ ਕਿਸੇ ਵੱਡੇ ਹੋਟਲ ਦੇ ਵਿੱਚ ਇਹਨਾਂ ਦੇ ਨਾਲ ਮਿਲ ਕੇ ਤੇ ਉੱਥੇ ਰੱਜ ਕੇ ਵਿਸਕੀ ਪੀ ਕੇ ਤੇ ਡਕਾਰ ਮਾਰਦੇ ਆ। ਇਹ ਸਾਰਾ ਕੁਝ ਜੋ ਹੁੰਦਾ ਪਿਆ, ਭਾਰਤ ਸਰਕਾਰ ਨੇ ਹੁਣ ਤੱਕ ਚੈੱਕ ਕਿਉਂ ਨਹੀਂ ਕੀਤਾ? ਇਸ ਵੇਲੇ ਜੇ ਇਹ ਥੋੜ੍ਹਾ ਜਿਹਾ ਸਰਗਰਮੀ ਕਰਨ ਲੱਗੇ ਨੇ, ਮੈਨੂੰ ਫੇਰ ਇਹ ਸ਼ੱਕ ਇਸ ਗੱਲ 'ਤੇ ਪੈਂਦਾ ਕਿ ਚਾਰ ਦਿਨਾਂ ਦੀ ਸਰਗਰਮੀ, ਉਹਦੇ ਬਾਅਦ ਇਹਨਾਂ ਨੇ ਚੁੱਪ ਵੱਟ ਜਾਣੀ। ਜੇ ਕੁਛ ਕਰਨ ਜੋਗੇ ਹੁੰਦੇ, ਜਦੋਂ ਤਿੰਨ ਸੌ ਬਤਾਲੀ ਮੁੰਡੇ Punjab ਦੇ ਮਾਲਟਾ ਦੇ ਸਮੁੰਦਰਾਂ 'ਚ ਡੁੱਬ ਗਏ ਸੀ, Punjab ਦੇ ਉਸ ਵਕਤ ਦੇ ਮੁੱਖ ਮੰਤਰੀ ਨੇ ਆਖਿਆ ਸੀ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ। ਕੇਂਦਰ ਸਰਕਾਰ ਨੇ ਪਾਰਲੀਮੈਂਟ 'ਚ ਆਖਿਆ ਸੀ ਕਿਸੇ ਦਾ ਲਿਹਾਜ਼ ਨਹੀਂ ਹੋਊਗਾ। ਥੋੜ੍ਹੇ ਦਿਨਾਂ ਬਾਅਦ ਜਿਹੜਾ ਮੁੱਖ ਦੋਸ਼ੀ ਇੱਕ ਵਾਰੀ ਫੜਿਆ ਤੇ ਪੁੱਛ ਪੜਤਾਲ ਕਈ ਘੰਟੇ ਹੋਈ ਸੀ, ਉਹ ਮੁੜ ਕੇ ਫਿਲੌਰ ਦੇ ਲਾਗੇ ਇੱਕ ਵਿਆਹ 'ਚ ਡੀਜੇ ਦੇ ਉੱਤੇ ਨੱਚਦਾ ਸੀ ਤੇ ਜਦੋਂ ਉਹ ਨੱਚਦਾ ਸੀ ਇੱਕ ਸਿਆਸੀ ਲੀਡਰ ਵੀ ਨੱਚਦਾ ਸੀ ਤੇ ਜਿਹੜੇ ਜਾਂਚ ਕਰਨ ਵਾਲੇ ਅਧਿਕਾਰੀ ਸੀ ਉਹ ਵੀ ਲਾਗੇ ਖਲੋਤੇ ਤੇ ਸਾਰਿਆਂ ਦਾ ਖਾਣ ਤੇ ਪੀਣ ਇਕੱਠਾ ਚੱਲਦਾ ਪਿਆ ਸੀ। ਇਹ ਗੱਲਾਂ ਲੋਕਾਂ ਦੇ ਮੱਥੇ ਤੇ ਉਕਰੀਆਂ ਪਈਆਂ, ਲੋਕਾਂ ਦੇ ਚੇਤੇ ਦੇ ਉੱਤੇ ਉਕਰੀਆਂ ਪਈਆਂ, ਤੁਹਾਨੂੰ ਕਿਉਂ ਚੇਤਾ ਭੁੱਲ ਜਾਂਦਾ? ਤੁਸੀਂ ਉਸ ਤੋਂ ਬਾਅਦ ਕੀ ਕੀਤਾ? ਪਿਛਲੇ ਸਮੇਂ 'ਚ ਇਸ ਮਾਮਲੇ 'ਚ ਕਾਂਗਰਸੀਆਂ ਦੇ ਉੱਤੇ ਵੀ ਉਂਗਲ ਉੱਠਦੀ ਰਹੀ, ਅਕਾਲੀਆਂ ਤੇ ਵੀ ਉੱਠਦੀ ਰਹੀ, ਭਾਜਪਾ ਤੇ ਵੀ ਉੱਠਦੀ ਰਹੀ। ਆਹ ਪਾਰਟੀ ਤੇ ਬਾਕੀਆਂ ਤੋਂ ਵੱਖਰੀ ਪਾਰਟੀ ਸੀ। ਪਹਿਲਾਂ ਅਸੀਂ ਕਹਿੰਦੇ ਸਾਂ, ਵਾਜਪਾਈ ਨੇ ਆਖਿਆ ਸੀ ਭਾਜਪਾ ਵੱਖਰੀ ਨਿਆਰੀ ਪਾਰਟੀ ਹੈ, ਪਰ ਕੋਈ ਵੱਖਰਾ ਨਿਆਰਾਪਣ ਨਹੀਂ ਸੀ ਰਹਿ ਗਿਆ ਤੇ ਬਾਕੀਆਂ ਵਰਗੀ, ਬਲਕਿ ਬਾਕੀਆਂ ਤੋਂ ਵੱਧ ਬਦਨਾਮ ਹੋ ਗਈ ਸੀ।
ਹੁਣ ਤੁਸੀਂ ਆਖਿਆ ਸੀ ਆਮ ਆਦਮੀ ਪਾਰਟੀ ਤਾਂ ਆਮ ਆਦਮੀ ਦੀ ਪਾਰਟੀ ਹੈ, ਗਲਤ ਕੰਮ ਨਹੀਂ ਕਰੇਗੀ, ਪਰ ਤੁਸੀਂ ਵੀ ਆਮ ਪਾਰਟੀਆਂ ਵਰਗੀ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਤੁਰ ਪਏ ਹੋ। ਜੇ ਕੁਝ ਕਰਨਾ ਕਰਕੇ ਵਿਖਾਓ। ਜੇ ਚਾਰ ਦਿਨ ਇਹੋ ਰੌਲਾ ਰੱਪਾ ਪਾ ਤਾ, ਮੀਟਿੰਗਾਂ ਸੱਦ ਲਈਆਂ ਡਿਪਟੀ ਕਮਿਸ਼ਨਰ ਦੀਆਂ, ਐਸ ਐਸ ਪੀ ਦੀਆਂ, ਤੇ ਗੋਂਗਲੂਆਂ ਤੋਂ ਘੱਟਾ ਝਾੜ ਕੇ ਤੇ ਗੱਲ ਮੁਕਾ ਦਿੱਤੀ, ਤੇ ਫਿਰ ਇਹ ਮਤ ਸਮਝੋ ਕਿ ਤੁਹਾਡੀ ਇਸ ਕਿਸਮ ਦੀ ਗੱਲ ਨਾਲ ਸਾਰਾ ਕੁਝ ਖਤਮ ਹੋ ਜਾਏਗਾ। ਇਹਦੇ ਤੋਂ ਅੱਗੇ ਲੋਕ ਨਿੱਕੀ ਨਿੱਕੀ ਗੱਲ ਵਾਸਤੇ ਬੜਾ ਕੁਝ ਸੋਚੀ ਬੈਠੇ ਆ।
ਜੀ
ਤੁਹਾਨੂੰ ਗਿਆਨ ਨੂੰ ਸੱਥਾਂ ਦੇ ਵਿੱਚ ਇੰਨੇ ਸਵਾਲ ਪੁੱਛੇ ਜਾਣੇ ਆ ਜਿਨ੍ਹਾਂ ਦਾ ਜਵਾਬ ਦੇਣ ਲੱਗਿਆਂ ਤੁਹਾਨੂੰ ਪਸੀਨੇ ਆ ਜਾਣੇ। ਕੁਝ ਕਰੋ, ਲੋਕ ਉਡੀਕਦੇ ਪਏ ਆ, ਹੱਥਾਂ ਤੇ ਸਰ੍ਹੋਂ ਜਮਾ ਕੇ ਵਿਖਾਉਣੀ ਪਊਗੀ।
ਜੀ ਪੰਨੂ ਸਾਹਿਬ, ਕਈ ਸਾਲਾਂ ਤੋਂ ਇਹ ਗੱਲ ਸੁਣਦੇ ਆ ਰਹੇ ਹਾਂ ਕਿ ਪਰਾਲੀ ਦਾ ਧੂੰਆਂ ਖਾਸ ਤੌਰ ਤੇ Punjab ਤੋਂ ਦਿੱਲੀ ਜਾਂਦਾ। ਇਹ ਗੱਲ ਕਹਿ ਕੇ ਜਿਹੜੇ ਸਿਆਸੀ ਲੀਡਰ ਨੇ ਉਹ Punjab ਨੂੰ ਬਦਨਾਮ ਵੀ ਕਰਦੇ ਰਹੇ, ਪਰ ਹੁਣ ਭਾਜਪਾ ਦੇ ਬੜੇ ਸੀਨੀਅਰ ਲੀਡਰ ਨੇ ਪਿਊਸ਼ ਗੋਇਲ, ਉਹਨਾਂ ਦਾ ਕਹਿਣਾ ਕਿ ਇਹ ਬੜਾ ਹਾਸੋਹੀਣਾ ਜਿਹਾ ਗੱਲ ਹੈ ਕਿ Punjab ਦਾ ਧੂੰਆਂ ਦਿੱਲੀ 'ਚ ਕਿਵੇਂ ਆ ਜਾਊਗਾ। ਪੰਨੂ ਸਾਹਿਬ, ਇਹ ਉਹਨਾਂ ਨੇ ਬਿਆਨ ਕਿਸ ਸੰਦਰਭ 'ਚ ਦਿਆ, ਤੁਹਾਨੂੰ ਕੀ ਲੱਗਦਾ ਹੈ ਕਿਉਂ ਦੇਣਾ ਪਿਆ ਉਹਨਾਂ ਨੇ ਬਿਆਨ?
ਉਹ ਇੱਕ ਇੰਡਸਟਰੀ ਵਾਲਿਆਂ ਦੇ ਚੈਂਬਰ ਦੀ ਮੀਟਿੰਗ ਨੂੰ ਸੰਬੋਧਨ ਕਰਦੇ ਪਏ ਸਨ, ਕਰਦੇ ਸੀ ਮੁੰਬਈ ਵਾਲਿਆਂ ਨੂੰ, ਤੇ ਗੱਲ ਉੱਥੇ ਉਹਨਾਂ ਨੇ ਨਾਲ ਦਿੱਲੀ ਦੀ ਵੀ ਛੇੜ ਲਈ ਕਿ ਇੰਡਸਟਰੀ ਵਾਲੇ ਵੀ ਤੇ ਦੂਜੇ ਵੀ ਸਾਰੇ ਮੁੜ ਮੁੜ ਕੇ ਤੁਸੀਂ ਕਹਿੰਦੇ ਹੋ ਕਿ ਪ੍ਰਦੂਸ਼ਣ ਦਾ ਕਾਰਨ Punjab ਦੀ ਪਰਾਲੀ ਦਾ ਧੂੰਆਂ, ਇਹ ਫਜ਼ੂਲ ਗੱਲ ਹੈ, Punjab ਨੂੰ ਐਵੇਂ ਬਦਨਾਮ ਕੀਤਾ ਜਾ ਰਿਹਾ। ਜਿਹੜੀ ਗੱਲ ਪਹਿਲੇ ਦਿਨ ਤੋਂ ਲੈ ਕੇ ਅਸੀਂ ਲੋਕ ਕਹਿੰਦੇ ਸਾਂ ਕਿ Punjab ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਪਿਊਸ਼ ਗੋਇਲ ਉਦੋਂ ਵੀ ਕੇਂਦਰ ਦਾ ਮੰਤਰੀ ਹੁੰਦਾ ਸੀ। ਸਾਰਿਆਂ ਨੂੰ ਚੇਤਾ ਰੱਖਣਾ ਚਾਹੀਦਾ ਕਿ ਕਿਸਾਨਾਂ ਦੀਆਂ ਤੇ ਕੇਂਦਰ ਦੀਆਂ ਮੀਟਿੰਗਾਂ ਜਦੋਂ ਸਿੰਘੂ ਬਾਰਡਰ ਦੇ ਉੱਤੇ ਦਿੱਲੀ ਮੋਰਚਾ ਲੱਗਾ ਸੀ, ਸੰਯੁਕਤ ਕਿਸਾਨ ਮੋਰਚਾ ਉੱਥੇ ਸੀ, ਉਸ ਵਕਤ ਉਹਨਾਂ ਮੀਟਿੰਗਾਂ 'ਚ ਜਿਹੜੇ ਤਿੰਨ ਕੇਂਦਰੀ ਮੰਤਰੀ ਆਉਂਦੇ ਸੀ ਉਹਨਾਂ 'ਚ ਪ੍ਰਮੁੱਖ ਰੋਲ ਇਹਦਾ ਹੁੰਦਾ ਸੀ। ਉੱਦਾਂ ਭਾਵੇਂ ਸਾਡੇ Punjab ਦੇ ਬਾਬੂ ਸੋਮ ਪ੍ਰਕਾਸ਼ ਵੀ ਫਗਵਾੜੇ ਵਾਲੇ ਵਿੱਚ ਬਹਿ ਜਾਂਦੇ ਸੀ, ਖੇਤੀ ਮੰਤਰੀ ਵੀ ਬਹਿੰਦਾ, ਪਰ ਸਾਰਿਆਂ ਨੂੰ ਛੱਡ ਕੇ ਅਸਲ ਰੋਲ ਤਾਂ ਇਹਦਾ ਹੁੰਦਾ ਸੀ। ਇਹ ਬਦਨਾਮੀ ਤੇ Punjab ਦੀ ਉਦੋਂ ਵੀ ਹੁੰਦੀ ਸੀ। ਪਿਊਸ਼ ਗੋਇਲ ਉਦੋਂ ਕਿਉਂ ਨਾ ਬੋਲਿਆ, ਹੁਣ ਕਿਉਂ ਬੋਲਣਾ ਨੂੰ ਪੈ ਗਿਆ? ਇੰਨੇ ਚਿਰ ਬਾਅਦ ਇਹਨੂੰ ਖੁਦਾ ਯਾਦ ਆਇਆ। ਅਸੀਂ ਉਦੋਂ ਵੀ ਕਹਿੰਦੇ ਸੀ ਜੇ ਰਾਹ ਦੇ ਵਿੱਚ ਅੱਜ ਜਿਹੜੇ ਰੋਹਤਕ ਜੀਂਦ ਨੇ, ਕੈਥਲ ਆ, ਪਾਣੀਪਤ, ਸੋਨੀਪਤ, ਕਰਨਾਲ, ਇਹਨਾਂ ਦੇ ਵਿੱਚ ਪ੍ਰਦੂਸ਼ਣ ਨਹੀਂ ਤੇ Punjab ਦਾ ਧੂੰਆਂ ਜਹਾਜ਼ ਦੀ ਫਲਾਈਟ ਫੜ ਕੇ ਦਿੱਲੀ ਚਲਾ ਜਾਂਦਾ। ਮੈਂ ਕਈ ਵਾਰੀ ਇਹ ਗੱਲ ਦੱਸੀ ਸੀ ਕਿ ਦਿੱਲੀ ਦੇ ਵਿੱਚ ਕਈ ਥਾਵਾਂ ਤੇ ਪ੍ਰਦੂਸ਼ਣ ਇੰਨਾ ਜ਼ਿਆਦਾ ਕਿ ਉਹਦੇ ਤੋਂ ਇੱਕ ਕਿਲੋਮੀਟਰ ਪਾਸੇ ਹਟ ਜਾਓ ਤੇ ਉਹ ਤੋਂ ਅੱਧਾ ਵੀ ਨਹੀਂ। ਇਹਦਾ ਮਤਲਬ ਦਿੱਲੀ ਦੇ ਆਪਣੇ ਅੰਦਰ ਇਹੋ ਜਿਹਾ ਪ੍ਰਦੂਸ਼ਣ ਪੈਦਾ ਹੁੰਦਾ ਜਿਹੜਾ ਇੱਕ ਥਾਂ ਤੇ ਹੈਗਾ ਤੇ ਇੱਕ ਕਿਲੋਮੀਟਰ ਦੋ ਕਿਲੋਮੀਟਰ ਬਾਅਦ ਹੈ ਨਹੀਂ।
ਇੱਕੋ ਦਿੱਲੀ ਦੇ ਵਿੱਚ ਪ੍ਰਦੂਸ਼ਣ ਦੇ ਵੀਹ ਪੱਚੀ ਪੱਧਰ ਸੀ। ਕਿਸੇ ਥਾਂ 'ਤੇ ਛੇ ਸੌ ਨੂੰ ਪਹੁੰਚਿਆ ਪਿਆ ਸੀ, ਕਿਸੇ ਥਾਂ 'ਤੇ ਪੰਜ ਸੌ, ਕਿਤੇ ਚਾਰ ਸੌ, ਕਿਤੇ ਤਿੰਨ ਸੌ ਤੋਂ ਵੀ ਥੱਲੇ ਸੀ ਔਰ ਦੋ ਸੌ ਤੋਂ ਥੱਲੇ ਵਾਲਾ ਵੀ ਹੈਗਾ ਸੀ। ਜਿਹੜਾ Punjab ਦਾ ਪ੍ਰਦੂਸ਼ਣ ਸੀ, Punjab ਦਾ ਧੂੰਆਂ ਸੀ। ਇਹ ਉੱਥੇ ਜਾ ਕੇ ਪਹਿਲਾਂ ਨਕਸ਼ੇ ਚੈੱਕ ਕਰਦਾ ਸੀ, ਮੈਂ ਇੱਧਰੋਂ ਜਾਣਾ ਤੇ ਉੱਧਰ ਨਹੀਂ ਜਾਣਾ। ਧੂੰਆਂ ਤੇ ਧੂੰਆਂ ਉਹਨੇ ਹਰ ਪਾਸੇ ਚਲੇ ਜਾਣਾ ਸੀ। ਅਸਲ ਗੱਲ ਇਹ ਹੈ ਕਿ ਉੱਥੇ ਦਿੱਲੀ ਦੇ ਜਿਹੜੇ ਇਲਾਕਿਆਂ 'ਚ ਐਕਟੀਵਿਟੀ ਜ਼ਿਆਦਾ ਚੱਲਦੀ ਸੀ, ਪਰ ਉਹਦੇ ਉੱਤੇ ਪ੍ਰਦੂਸ਼ਣ ਰੋਕਣ ਦੇ ਜੰਤਰ ਘੱਟ ਸਨ, ਉਹਨਾਂ ਇਲਾਕਿਆਂ 'ਚ ਪ੍ਰਦੂਸ਼ਣ ਵੱਧ ਸੀ। ਕੁਝ ਇਲਾਕੇ ਸੀ ਜਿੱਥੇ ਅਮੀਰਾਂ ਦੀਆਂ ਰਿਹਾਇਸ਼ੀ ਕਲੋਨੀਆਂ ਜਾਂ ਰਾਸ਼ਟਰਪਤੀ ਭਵਨ ਹੈ, ਪ੍ਰਧਾਨ ਮੰਤਰੀ ਦੀ ਕੋਠੀ, ਕੇਂਦਰ ਦੇ ਮੰਤਰੀ, ਪਾਰਲੀਮੈਂਟ ਮੈਂਬਰ ਜਿਹੜੇ ਉਹਨਾਂ ਦੀਆਂ ਕੋਠੀਆਂ ਨੇ, ਉਸ ਇਲਾਕੇ 'ਚ ਪ੍ਰਦੂਸ਼ਣ ਨਹੀਂ ਸੀ। ਇੱਕ ਦਿੱਲੀ ਦੇ ਵਿੱਚ ਚਾਰ ਪੰਜ ਦਿੱਲੀਆਂ ਵਸਦੀਆਂ ਨੇ। ਇੱਕ ਦਿੱਲੀ ਜਿਹੜੀ ਦੇਸ਼ 'ਤੇ ਰਾਜ ਕਰਦੀ, ਇੱਕ ਦਿੱਲੀ ਜਿਹੜੀ ਰਾਜ ਕਰਨ ਵਾਲਿਆਂ ਦੇ ਕਰਿੰਦਿਆਂ ਦੀ ਦਿੱਲੀ ਹੈ, ਇੱਕ ਦਿੱਲੀ ਕਾਰੋਬਾਰੀਆਂ ਦੀ ਦਿੱਲੀ ਹੈ, ਇੱਕ ਦਿੱਲੀ ਖਪਤਕਾਰਾਂ ਦੀ ਦਿੱਲੀ ਹੈ ਤੇ ਇੱਕ ਦਿੱਲੀ ਉਹਨਾਂ ਦੀ ਹੈ ਜਿਹੜੇ ਕਾਰੋਬਾਰ ਦੀ ਝਾਕ 'ਚ ਅੱਡ ਅੱਡ ਸੂਬਿਆਂ ਤੋਂ ਆਉਂਦੇ ਆ ਤੇ ਰਹਿਣ ਬਸੇਰਾ ਨਾ ਹੋਣ ਕਰਕੇ ਬੱਚਿਆਂ ਸਮੇਤ ਪੁਲਾਂ ਥੱਲੇ ਦੋ ਦੋ ਮੰਜੀਆਂ ਡਾਹ ਕੇ ਤੇ ਸੌਂਦੇ ਆ, ਦਿਨ ਕੱਟਦੇ ਆ। ਘਰ ਦੇ ਦੋ ਜੀ ਬੈਠਦੇ ਉੱਤੇ ਪੰਜ ਜੀ ਰੁਜ਼ਗਾਰ ਕਰਨ ਜਾਂਦੇ ਆ। ਰੇਲਵੇ ਸਟੇਸ਼ਨਾਂ ਦੇ ਲਾਗੇ ਝਾੜੀਆਂ ਦੇ ਕੋਲ ਬਹਿ ਕੇ ਉਹਨਾਂ ਰਹਿਣ ਬਸੇਰੇ ਬਣਾਏ, ਉਹ ਵੀ ਦਿੱਲੀ ਹੈ। ਤੁਹਾਨੂੰ ਉਹ ਦਿੱਲੀ ਕਦੇ ਅੱਜ ਤੱਕ ਦਿਸੀ ਹੈ? ਹੁਣ ਤੁਹਾਨੂੰ ਚੇਤਾ ਆ ਗਿਆ। ਜੋ ਕੁਝ ਆਖਿਆ ਪਿਊਸ਼ ਗੋਇਲ ਨੇ ਆਖਿਆ ਬਿਲਕੁਲ ਠੀਕ ਹੈ, ਪਰ ਉਰਦੂ ਦਾ ਸ਼ੇਰ ਹੈ, ਬੜੀ ਦੇਰ ਕੀ ਮਿਹਰਬਾਂ ਆਤੇ ਆਤੇ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਦੇਰ ਬਹੁਤ ਕਰ ਦਿੱਤੀ ਹੈ।
ਪੰਨੂ ਸਾਹਿਬ, ਇੱਕ ਗੱਲ ਦੱਸਿਓ ਕਿ ਇੱਕ ਪਾਸੇ ਤਾਂ ਪੂਰੇ ਦੁਨੀਆ ਦੇ ਵਿੱਚ ਜਿਹੜੀ ਜਨਸੰਖਿਆ ਜਾਂ ਆਬਾਦੀ ਉਹ ਵੱਧਦੀ ਜਾ ਰਹੀ ਹੈ, ਪਰ ਜਾਪਾਨ ਇਹ ਆਬਾਦੀ ਘਟਾ ਰਿਹਾ, ਕੰਟਰੋਲ ਕਰ ਰਿਹਾ, ਇਹਦਾ ਕਾਰਨ ਕੀ ਹੈ?
ਦੇਖੋ, ਜਾਪਾਨ ਘਟਾ ਨਹੀਂ ਰਿਹਾ। ਜਾਪਾਨ ਦੀ ਸਰਕਾਰ ਤਾਂ ਇਸ ਗੱਲ 'ਤੇ ਫਿਕਰਮੰਦ ਹੈ ਕਿ ਆਬਾਦੀ ਬਰਾਬਰ 'ਤੇ ਆਵੇ। ਉੱਥੇ ਆਬਾਦੀ ਦਾ ਪੱਧਰ ਲਗਾਤਾਰ ਡਿੱਗ ਰਿਹਾ। ਦੁਨੀਆ ਭਰ ਦੇ ਵਿੱਚ ਆਬਾਦੀਆਂ ਦੀ ਜਿਹੜੀ ਹੈ ਗਿਣਤੀ ਮਿਣਤੀ ਹੈ, ਉਹ ਬੜੇ ਹੈਰਾਨੀ ਵਾਲੇ ਅੰਕੜੇ ਪੇਸ਼ ਕਰਦੀ ਹੈ। ਇੱਕ ਵਕਤ ਸੀ ਕਿ ਚੀਨ ਦੀ ਆਬਾਦੀ ਧਮਾਕਾ ਪਾਊ ਹੱਦ ਤੱਕ ਵੱਧਦੀ ਜਾਂਦੀ ਸੀ। ਫਿਰ ਚੀਨ ਸਰਕਾਰ ਨੇ ਹਰ ਪਰਿਵਾਰ 'ਚ ਇੱਕ ਬੱਚੇ ਦਾ ਅਸੂਲ ਕੀਤਾ ਕਾਇਮ ਤੇ ਆਬਾਦੀ ਘਟਣ ਲੱਗ ਪਈ। ਬਹੁਤ ਹੀ ਤੇਜ਼ੀ ਨਾਲ ਇਸ ਕਰਕੇ ਵੀ ਘਟੀ ਕਿ ਹਰ ਕੋਈ ਕਹਿੰਦਾ ਸੀ ਜੇ ਇੱਕੋ ਹੀ ਬੱਚਾ ਰੱਖਣਾ ਤੇ ਪੁੱਤ ਰੱਖੋ, ਬੁੱਢੇ ਬਾਰੇ ਮਾਂ ਪਿਓ ਨੂੰ ਪਾਲ ਲੂਗਾ, ਧੀ ਤਾਂ ਬੇਗਾਨੇ ਘਰ ਚਲ ਜਾਣੀ ਹੈ। ਇਸ ਕਰਕੇ ਚੀਨ 'ਚ ਧੀਆਂ ਮਾਰਨ ਲੱਗ ਪਏ ਸੀ। ਫਿਰ ਹਾਲਾਤ ਇੱਦਾਂ ਦੇ ਬਣ ਗਏ ਕਿ ਉੱਥੇ ਬੁੱਢੇ ਬਹੁਤ ਹੋ ਗਏ ਤੇ ਬੁੱਢਿਆਂ ਨੂੰ ਪਾਲਣ ਵਾਲੀ ਜਵਾਨ ਫੋਰਸ ਘਟ ਗਈ। ਸਰਕਾਰ ਨੇ ਫਿਰ ਆਖਿਆ ਹੁਣ ਤੁਸੀਂ ਬਰਾਬਰ ਕਰੋ, ਦੋ ਦੋ ਬੱਚੇ ਚਾਹੀਦੇ, ਲੋਕਾਂ ਨੇ ਨਹੀਂ ਕੀਤੇ। ਹੁਣ ਸਰਕਾਰ ਬੱਚੇ ਵੱਧ ਕਰਨ ਵਾਸਤੇ, ਲੋਕਾਂ ਨੂੰ ਸਹੂਲਤਾਂ ਵਧਾਉਣ ਵਾਸਤੇ, ਲਾਭ ਦੇਣ ਵਾਸਤੇ ਯਤਨ ਕਰ ਰਹੀ, ਲੋਕੀ ਨਹੀਂ ਕਰ ਰਹੇ।
ਜਾਪਾਨ ਦੇ ਵਿੱਚ ਪੜ੍ਹੇ ਲਿਖੇ ਲੋਕ ਨੇ, ਉਹਨਾਂ ਦਾ ਆਬਾਦੀ ਵਧਾਉਣ ਵਾਲੇ ਪਾਸੇ ਧਿਆਨ ਨਹੀਂ, ਵਿਆਹ ਵੀ ਘੱਟ ਹੋ ਰਿਹਾ। ਔਰ ਇਸ ਵੇਲੇ ਇੱਕ ਸੌ ਪੱਚੀ ਫੀਸਦੀ ਆ ਪਿਛਲੇ ਸਾਲ ਦੇ ਵਿੱਚ ਜਨਮ ਦਰ ਜਿਹੜੀ ਉਹ ਘੱਟ ਹੋ ਗਈ ਹੈ। ਸਰਕਾਰ ਫਿਕਰ ਵਿੱਚ ਹੈ ਕਿ ਆਬਾਦੀ ਬੜੀ ਤੇਜ਼ੀ ਨਾਲ ਡਿੱਗ ਰਹੀ ਹੈ। ਸਾਡੇ ਭਾਰਤ ਵਿੱਚ ਉਲਟਾ ਕੰਮ ਹੈ, ਆਬਾਦੀ ਆਪਣੇ ਆਪ ਹੀ ਵਧੀ ਜਾਂਦੀ, ਫਿਰ ਵੀ ਵੱਖ-ਵੱਖ ਧਾਰਮਿਕ ਆਗੂ ਜਿਹੜੇ ਨੇ, ਇੱਕ ਧਰਮ ਦੇ ਦੂਜੇ ਧਰਮ ਦੇ ਨਹੀਂ, ਲਗਭਗ ਸਾਰੇ ਧਰਮਾਂ 'ਚੋਂ ਇਹੋ ਜਿਹੇ ਉੱਠਦੇ ਆ ਜਿਹੜੇ ਲੋਕਾਂ ਨੂੰ ਸੱਦਾ ਦਿੰਦੇ ਆਪਣੇ ਧਰਮ ਦਾ ਰਾਜ ਤਾਂ ਆਉਣਾ ਜੇ ਤੁਸੀਂ ਦਸ ਦਸ ਬੱਚੇ ਪੈਦਾ ਕਰੋ, ਕੋਈ ਕਹਿੰਦਾ ਵੀਹ ਵੀਹ ਬੱਚੇ ਪੈਦਾ ਕਰੋ। ਇੱਕ ਇਹੋ ਜਿਹੇ ਸੰਤ ਪੁਰਸ਼ ਨੇ ਜਿਹਨੇ ਆਪ ਵਿਆਹ ਕਰਾਇਆ ਨੇ, ਲੋਕਾਂ ਨੂੰ ਕਹਿ ਦਿੱਤਾ ਜਿਨ੍ਹਾਂ ਦੇ ਦਸ ਦਸ ਬੱਚੇ ਹੋਣਗੇ ਉਹਨਾਂ ਨੂੰ ਇੱਕ ਕਰੋੜ ਰੁਪਈਆ ਦੇਵਾਂਗੇ। ਜੇ ਐਡੀ ਤੈਨੂੰ ਚਿੰਤਾ ਹੈ ਕਿ ਤੂੰ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰ ਲੈ, ਨੇਕੀ ਘਰ ਤੋਂ ਸ਼ੁਰੂ ਕਰੀਦੀ, ਆਪ ਵਿਆਹ ਨਹੀਂ ਕਰਾਇਆ। ਇੱਥੇ ਭਾਰਤ ਵਿੱਚ ਆਬਾਦੀ ਵਧਾਉਣ ਦੇ ਸੱਦੇ ਦੇਣ ਵਾਲੇ ਬਹੁਤ ਹੈ, ਪਰ ਜਿਹੜੇ ਵਿਕਸਿਤ ਦੇਸ਼ ਨੇ ਜਿੱਥੇ ਲੋਕਾਂ ਦਾ ਸੂਝ ਦਾ ਪੱਧਰ ਚੁੱਕਿਆ ਗਿਆ, ਉਹ ਕਹਿੰਦੇ ਆਪਣੇ ਬੱਚੇ ਸਾਰੇ ਸਮਾਜ ਦੇ ਬੱਚੇ ਆਪਣੇ ਹੀ ਹੈ। ਹਰ ਘਰ ਦੇ ਵਿੱਚ ਕੁਰਬਲ ਕੁਰਬਲ ਕਰਨ ਦੀ ਥਾਂ ਉਹ ਆਬਾਦੀ ਕੰਟਰੋਲ ਕਰਨ ਵਾਸਤੇ ਇਸ ਹੱਦ ਤੱਕ ਚਲੇ ਗਏ ਆ ਹੁਣ ਕੰਟਰੋਲ ਦੀ ਥਾਂ ਘਟਣੀ ਸ਼ੁਰੂ ਹੋ ਗਈ। ਜਾਪਾਨ ਦੀ ਸਰਕਾਰ ਫਿਕਰਮੰਦ ਹੈ ਕਿ ਜੇ ਘਟਦੀ ਗਈ ਤੇ ਕੀ ਕਰਾਂਗੇ, ਉਹ ਆਬਾਦੀ ਵਧਾਉਣ ਵਾਸਤੇ ਯਤਨ ਕਰ ਰਹੀ ਹੈ।
ਬਹੁਤ ਸ਼ੁਕਰੀਆ ਪੰਨੂ ਸਾਹਿਬ, ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ।
ਜੀ ਮਿਹਰਬਾਨੀ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ ਟਿੱਪਣੀਆਂ ਦਾ ਸਾਨੂੰ ਹਰ ਰੋਜ਼ ਦੀ ਤਰ੍ਹਾਂ ਇੰਤਜ਼ਾਰ ਰਹੇਗਾ। ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।